ਲੁਧਿਆਣਾ ਦੇ ਗਿੱਲ ਰੋਡ ਸਥਿਤ LIFELINE HOSPITAL ਵਿੱਚ ਇੱਕ ਮੈਡੀਕਲ ਅਤੇ ਜਾਗਰੂਕਤਾ ਕੈਂਪ ਦਾ ਆਯੋਜਨ ਕੀਤਾ ਗਿਆ, ਜਿਸ ਵਿੱਚ ਸੈਂਕੜੇ ਲੋੜਵੰਦ ਮਰੀਜ਼ਾਂ ਦੇ ਟੈਸਟ ਘੱਟ ਰੇਟਾਂ ਵਿੱਚ ਕੀਤੇ ਗਏ। ਇਸ ਸੰਬੰਧੀ LIFELINE HOSPITAL ਦੇ ਮਾਹਿਰ ਡਾਕਟਰ ਦੀ ਟੀਮ ਨੇ ਵੱਖ-ਵੱਖ ਮਰੀਜ਼ਾਂ ਨੂੰ ਉਹਨਾਂ ਦੀਆਂ ਬਿਮਾਰੀਆਂ ਨੂੰ ਲੈ ਕੇ ਜਾਗਰੂਕ ਵੀ ਕੀਤਾ ਗਿਆ। ਆਓ ਵੇਖਦੇ ਹਾਂ ਇਸ ਸੰਬੰਧੀ PUNJAB khabar ਚੌਵੀ ਦੇ ਵਿਸ਼ੇਸ਼ ਪ੍ਰਤੀਨਿਧੀ ਬਲਜਿੰਦਰ ਸਿੰਘ ਬੌਬੀ ਦੀ ਇੱਕ ਖਾਸ ਰਿਪੋਰਟ।
ਸਾਰਿਆਂ ਨੂੰ ਫਸਟ ਆਫ ਆਲ ਨਮਸਕਾਰ, ਸਤਿ ਸ਼੍ਰੀ ਅਕਾਲ, ਅਸਲਾਮ ਅਲੈਕੁਮ। ਮੈਂ ਡਾਕਟਰ ਗੌਰਵ ਮਹੇਸ਼ਵਰੀ, LIFELINE HOSPITAL ਦੇ ਵਿੱਚ ਗੈਸਟ੍ਰੋ ਸਰਜਨ ਹਾਂ ਤੇ ਲਿਵਰ ਟ੍ਰਾਂਸਪਲਾਂਟ ਸਰਜਨ ਹਾਂ। ਅਮ ਅੱਜ ਦੀ ਜਿਹੜੀ ਅਸੀਂ ਬੇਸਿਕਲੀ ਇੱਕ ਉਪਰਾਲਾ ਕਹਿ ਲਓ ਜਾਂ ਹਮੇਸ਼ਾ ਅਸੀਂ LIFELINE HOSPITAL ਦੇ ਵਿੱਚ ਮੇਰੇ ਫਾਦਰ ਸਾਹਿਬ ਡਾਕਟਰ ਆਰ ਐਸ ਮਹੇਸ਼ਵਰੀ ਦੀ ਅ, ਆਸ਼ੀਰਵਾਦ ਨਾਲ ਤੇ ਮਿਹਰ ਨਾਲ ਹਮੇਸ਼ਾ ਕੋਸ਼ਿਸ਼ ਕਰਦੇ ਹਾਂ ਕਿ ਕੋਈ ਨਾ ਕੋਈ ਇੱਕ ਤਰ੍ਹਾਂ ਦਾ ਸੇਵਾ ਕੀਤੀ ਜਾਵੇ ਕਿ ਜਿਹੜਾ ਥੋੜ੍ਹਾ ਜਿਹਾ ਗਰੀਬ ਪੇਸ਼ੈਂਟ ਜਿਹੜੇ ਸਾਡੇ ਕੋਲ ਆਉਂਦੇ ਨੇ, ਗਰੀਬ ਤਬਕਾ ਆਉਂਦਾ ਹੈ, ਉਹਨਾਂ ਦਾ ਥੋੜ੍ਹਾ ਜਿਹਾ ਹੈਲਥ ਕੇਅਰ ਵਾਸਤੇ ਜਾਗਰੂਕਤਾ ਵੀ ਹੋ ਜਾਏ ਤੇ ਉਹਨਾਂ ਦੀ ਕੁਝ ਬਿਮਾਰੀਆਂ ਜਿਹੜੇ ਲਿਵਰ ਰਿਲੇਟਡ ਨੇ, ਕਿਉਂਕਿ ਮੇਰਾ ਲਿਵਰ ਸਪੈਸ਼ਲਿਸਟ ਹੈਗਾ, ਉਹਦੇ ਵਾਸਤੇ ਇਹਨਾਂ ਨੂੰ ਥੋੜ੍ਹਾ ਜਿਹਾ ਹੋਰ ਟੈਸਟ ਵਗੈਰਾ ਦੇ ਵਿੱਚ ਵੀ ਕੋਈ ਰਿਆਇਤ ਕੰਮ ਹੋ ਜਾਏ ਜਿਹਦੇ ਨਾਲ ਇਹਨਾਂ ਜਲਦੀ ਬਿਮਾਰੀ ਫੜੀ ਜਾਵੇ।
ਸਰ, ਜਿਹੜਾ ਕਿ ਇੱਕ ਫਾਈਬਰ ਸਕੈਨ ਆ, ਇਹਦੇ ਵਿੱਚ ਪੇਸ਼ੈਂਟ ਦੇ ਕਿਹੜੀ ਕਿਹੜੀ ਚੀਜ਼ਾਂ ਦਾ ਪਤਾ ਲੱਗ ਜਾਂਦਾ ਜੀ?
ਹਾਂਜੀ। ਅਸੀਂ ਸਰ ਇੱਕ ਫਾਈਬਰੋ ਸਕੈਨ ਸ਼ੁਰੂ ਕੀਤਾ ਸੀ। ਮੈਨੂੰ ਲੱਗਦਾ ਸ਼ਾਇਦ ਇਸ ਏਰੀਆ ਦੇ ਵਿੱਚ, ਖਾਸ ਕਰਕੇ ਆਪਣੇ ਲੁਧਿਆਣਾ ਦੇ ਵਿੱਚ, ਸਭ ਤੋਂ ਪਹਿਲਾਂ ਦੋ ਹਜ਼ਾਰ ਅਠਾਰਾਂ ਦੇ ਵਿੱਚ ਫਾਈਬਰੋ ਸਕੈਨ ਅਸੀਂ ਲੈ ਕੇ ਆਏ ਸੀ, ਜਦੋਂ ਅਸੀਂ ਚੰਡੀਗੜ੍ਹ 'ਚ ਮੈਂ ਕੰਮ ਕਰਦਾ ਸੀ। ਜਦੋਂ ਮੈਂ ਈਵਨ ਯੂਕੇ ਵੀ ਹੁਣ ਕੰਮ ਕਰ ਰਿਹਾ ਤਾਂ ਯੂਕੇ ਦੇ ਵਿੱਚ ਵੀ ਅਸੀਂ ਦੇਖਿਆ ਕਿ ਲਿਵਰ ਦਾ ਫਾਈਬਰੋ ਸਕੈਨ ਇੱਕ ਇਹੋ ਜਿਹਾ ਟੈਸਟ ਹੈ ਜਿਹੜਾ ਕਿ ਬਹੁਤ ਜਲਦੀ ਸਟੇਜ ਦੇ ਵਿੱਚ ਤੁਹਾਡੇ ਲਿਵਰ ਡੈਮੇਜ ਨੂੰ ਫੜ ਸਕਦਾ। ਜਿਹੜਾ ਬੰਦਾ ਸੋਚੋ ਕਿ ਤੁਸੀਂ ਕਿ ਮਾੜੀ ਮੋਟੀ ਜੇ ਡਰਿੰਕ ਕਰਦਾ ਜਾਂ ਕੁਛ ਨੂੰ ਕਿਸੇ ਨੂੰ ਕਾਲਾ ਪੀਲੀਆ, ਜਿਹੜਾ ਇਸ ਏਰੀਆ 'ਚ ਆਪਣੇ ਬਹੁਤ ਜ਼ਿਆਦਾ ਮਲੇਰਕੋਟਲਾ ਮੰਡੀ ਬਹੁਤ ਜ਼ਿਆਦਾ ਕਾਮਨ ਹੈਗੇ ਆ, ਕਈਆਂ ਨੂੰ ਜਦੋਂ ਤੱਕ ਲਿਵਰ ਡੈਮੇਜ ਅੱਸੀ ਨੱਬੇ ਪਰਸੈਂਟ ਤੱਕ ਨਹੀਂ ਹੋ ਜਾਂਦਾ, ਜਿਹੜੇ ਕਿ ਰੂਟੀਨ ਬਲੱਡ ਟੈਸਟਾਂ ਦੇ ਵਿੱਚ ਅਲਟਰਾਸਾਊਂਡ 'ਚ ਨਹੀਂ ਪਤਾ ਲੱਗਦਾ, ਉਹ ਇੱਕ ਫਾਈਬਰੋ ਸਕੈਨ ਹੈਗਾ ਜਿਹੜਾ ਉਹਨੂੰ ਫੜ ਸਕਦਾ।
ਸਰ, ਕੀ ਰੇਟ ਰੱਖੇ ਹੋਏ ਆ ਆਪਣੇ ਹਸਪੀਟਲ ਦੇ ਵਿੱਚ?
ਨਾਰਮਲੀ ਸਰ ਇਹ ਰੇਟ ਆਪਣਾ ਜਿਹੜਾ ਫਾਈਬਰੋ ਸਕੈਨ ਬਹੁਤ ਅੱਜ ਕੱਲ੍ਹ ਕਹਿੰਦੇ ਕਿ ਮਸ਼ੀਨਾਂ ਮਹਿੰਗੀਆਂ ਨੇ, ਇਸ ਕਰਕੇ ਪੰਜ ਤੋਂ ਅੱਠ ਹਜ਼ਾਰ ਦੇ ਟੈਸਟ ਹੁੰਦੇ ਨੇ, ਬਟ ਅਸੀਂ ਆਪਣੇ ਇੱਥੇ ਕਈ ਵਾਰ ਸਿਰਫ ਪੰਜ ਸੌ ਜੇ ਇੱਕ ਰਜਿਸਟ੍ਰੇਸ਼ਨ ਫੀਸ ਵਾਸਤੇ ਅਸੀਂ ਰੱਖੀ ਹੋਈ ਹੈ, ਉਹੀ ਪੰਜ ਸੌ ਦੇ ਵਿੱਚ ਅਸੀਂ ਇਹ ਟੈਸਟ ਸਾਰੇ ਪੇਸ਼ੈਂਟ ਦਾ ਕਰਦੇ ਨੇ। ਉਹਦੇ ਨਾਲ ਨਾਲ ਮੇਨ ਜਿਹੜਾ ਹੁੰਦਾ ਕਿ ਅੱਜ ਕੱਲ੍ਹ ਤੁਸੀਂ ਦੇਖਿਆ ਹੋਣਾ ਬਹੁਤ ਲੋਕਾਂ ਦੇ ਫਾਈਬਰੋ ਸਕੈਨ ਹੋ ਰਹੇ ਨੇ, ਬਹੁਤ ਹਸਪਤਾਲਾਂ 'ਚ ਫਾਈਬਰੋ ਸਕੈਨ ਹੋ ਰਹੇ ਨੇ। ਫਾਈਬਰੋ ਸਕੈਨ ਇਕੱਲਾ ਕਰਾਉਣਾ ਸਰ ਉਹਨਾਂ ਫਾਇਦਾ ਨਹੀਂ ਕਰਦਾ ਜਦ ਤੱਕ ਉਹਨੂੰ ਰਿਪੋਰਟ ਨੂੰ ਸਟੱਡੀ ਕਰਕੇ ਇੱਕ ਕਾਬਿਲ ਡਾਕਟਰ ਉਹਨੂੰ ਐਕਸਪਲੇਨ ਨਾ ਕਰੇ ਪੇਸ਼ੈਂਟ ਨੂੰ।
ਤੇ ਨਾਰਮਲ ਸਕੈਨ ਤੇ ਫਾਈਬਰ ਸਕੈਨ ਚ ਅੰਤਰ?
ਨਾਰਮਲ ਸਕੈਨ ਸਰ ਤੁਹਾਨੂੰ ਕਈ ਵਾਰ ਬਹੁਤ ਡੈਮੇਜ ਜਦੋਂ ਵੱਧ ਨਾ ਜਾਵੇ ਓਨਾ ਚਿਰ ਤੱਕ ਪਤਾ ਨਹੀਂ ਕਰ ਸਕਦਾ। ਇੱਕ ਫਾਈਬਰੋ ਸਕੈਨ ਇਹ ਹੈ ਕਿ ਤੁਹਾਡਾ ਈਵਨ ਸ਼ੁਰੂਆਤੀ ਸਟੇਜ ਦੇ ਪੰਜ ਪਰਸੈਂਟ ਦਸ ਪਰਸੈਂਟ ਜਦੋਂ ਤੁਹਾਡਾ ਅਲਟਰਾਸਾਊਂਡ ਜਾਂ ਦੂਜੇ ਸਕੈਨ ਨਾਰਮਲ ਆਉਣਗੇ, ਇਹ ਉਹ ਚੀਜ਼ ਵੀ ਫੜ ਸਕਦਾ ਹੈ।
ਠੀਕ ਹੈ ਜੀ। ਸਰ, ਕਿੰਨੀ ਦੇਰ ਬਾਅਦ ਲੱਗਦੀ ਹੈ ਤੁਹਾਡਾ ਕੈਂਪ?
ਇਹ ਅਸੀਂ ਹਰ ਇਹ ਅਸੀਂ ਸਰ ਹਰ ਮਹੀਨੇ ਦਾ ਆਖਰੀ ਸੰਡੇ ਅਸੀਂ ਇਹ ਕੈਂਪ ਲਾਉਂਦੇ ਹਾਂ ਤੇ ਜਿਸੇ ਕਿਸੇ ਵੀ ਗਰੀਬ ਬੰਦੇ ਨੂੰ ਜਾਂ ਕਿਸੇ ਨੂੰ ਵੀ ਲੋੜਵੰਦ ਨੂੰ ਲੋੜ ਹੈਗੀ, ਸਾਨੂੰ ਲੱਗਦਾ ਕਿ ਹਾਂ ਮੇਰਾ ਲਿਵਰ ਦੇ ਟੈਸਟ ਕਰਾਉਣੇ ਚਾਹੁੰਦਾ, ਤਾਂ ਪਲੀਜ਼ ਜ਼ਰੂਰ ਆਵੇ, ਕਿਉਂਕਿ ਅਸੀਂ ਫਾਈਬਰੋ ਸਕੈਨ ਦੇ ਨਾਲ ਨਾਲ ਹੋਰ ਵੀ ਲਿਵਰ ਦੇ ਬਲੱਡ ਟੈਸਟ, ਅਲਟਰਾਸਾਊਂਡ, ਇਹ ਚੀਜ਼ਾਂ ਬਹੁਤ ਬਹੁਤ ਇੱਕ ਕਹਿ ਲਓ ਕਿ ਡਿਸਕਾਊਂਟਡ ਰੇਟ 'ਤੇ, ਰਿਆਇਤੀ ਦਰਾਂ 'ਤੇ ਕਰਦੇ ਹਾਂ।
ਕਿੰਨੀ ਦੇਰ ਬਾਅਦ ਲੱਗਦਾ ਇੱਥੇ?
ਅ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਮੈਂ ਵੈਭਵ ਮਹੇਸ਼ਵਰੀ, LIFELINE HOSPITAL ਦਾ ਐਡਮਿਨਿਸਟ੍ਰੇਟਰ, ਤੇ ਮੈਂ ਸਭ ਨੂੰ ਇਹ ਦੱਸਣਾ ਚਾਹੁੰਦਾ ਕਿ ਜਿਹੜਾ ਕਿ ਅਸੀਂ ਇਹ ਲੀਵਰ ਦਾ ਕੈਂਪ ਅੱਜ ਲਾਇਆ ਹੈਗਾ, ਇਹਨੂੰ ਅਸੀਂ ਬੇਸਿਕਲੀ ਫਾਈਬਰੋ ਸਕੈਨ ਕੈਂਪ ਕਹਿੰਦੇ ਹਾਂ, ਲੀਵਰ ਸਕੈਨ ਕੈਂਪ ਕਹਿੰਦੇ ਹਾਂ। ਇਸ ਲੀਵਰ ਸਕੈਨ ਕੈਂਪ 'ਚ ਅਸੀਂ ਜਿੰਨੇ ਵੀ ਪੇਸ਼ੈਂਟ ਸਾਡੇ ਕੋਲ ਫਾਈਬਰੋ ਸਕੈਨ ਲਈ ਆਉਂਦੇ ਆ, ਉਹਨਾਂ ਦਾ ਅਸੀਂ ਬਹੁਤ ਹੀ ਘੱਟ ਰੇਟ 'ਤੇ ਜਾਂ ਬਹੁਤ ਹੀ ਡਿਸਕਾਊਂਟਡ ਰੇਟ 'ਤੇ, ਕੇਵਲ ਪੰਜ ਸੌ ਰੁਪਏ 'ਚ ਅਸੀਂ ਇਹ fibro scan camp organise organise ਕਰਦੇ ਹਾਂ ਤੇ ਅਰੇਂਜ ਕਰਦੇ ਹਾਂ। ਜਿਹੜੇ ਵੀ ਪੇਸ਼ੈਂਟ ਜਿਨ੍ਹਾਂ ਦੇ ਲੀਵਰ ਦੀ ਪ੍ਰੋਬਲਮਸ ਹੁੰਦੀ ਹੈ, ਜਿਨ੍ਹਾਂ ਨੇ ਫਾਈਬਰੋ ਸਕੈਨ ਕਰਾਉਣਾ ਹੁੰਦਾ ਹੈ, ਜਿਹੜਾ ਨਾਰਮਲ ਜਿਹੜਾ ਰੇਟ ਚੱਲਦਾ ਪਿਆ ਉਹ ਤਿੰਨ ਤੋਂ ਲੈ ਕੇ ਚਾਰ ਹਜ਼ਾਰ ਦਾ ਚੱਲ ਰਿਹਾ, ਪਰ ਅੱਜ ਦੇ ਦਿਨ ਅਸੀਂ ਇਹ ਲੀਵਰ ਦੇ ਕੈਂਪ 'ਚ ਅਸੀਂ ਇਕੱਲੇ ਪੰਜ ਸੌ ਰੁਪਏ 'ਚ ਇਹ ਅਸੀਂ ਹਰ ਪੇਸ਼ੈਂਟ ਨੂੰ ਸਹੂਲਤਾਂ ਦਿੰਦੇ ਹਾਂ। ਬਹੁਤ ਹੀ ਘੱਟ ਰੇਟ 'ਚ, ਬਹੁਤ ਹੀ ਡਿਸਕਾਊਂਟਡ ਰੇਟ 'ਚ ਹੋ ਰਿਹਾ ਹੈ। ਤੇ ਦੂਜੀ ਗੱਲ ਤੁਹਾਨੂੰ ਦੱਸਣਾ ਚਾਹੂੰਗਾ ਮੈਂ ਕਿ ਅੱਜ ਦਾ ਸ਼ੁਭ ਦਿਨ 'ਚ ਡਾਕਟਰ ਗੌਰਵ ਮਹੇਸ਼ਵਰੀ, ਜਿਹੜੇ ਕਿ ਸਾਡੇ ਲੀਵਰ ਤੇ ਗੈਸਟ੍ਰੋ ਸਰਜਨ ਹੈਗੇ ਆ ਵੱਡੇ, ਤੇ ਯੂਕੇ 'ਚ ਰਹਿੰਦੇ ਆ, ਸਾਡੇ ਲੰਡਨ 'ਚ ਰਹਿੰਦੇ ਆ, ਇਹ ਯੂਕੇ ਤੋਂ ਇੰਡੀਆ ਇੱਥੇ ਆਏ ਹੋਏ ਆ। ਜਿੰਨੇ ਵੀ ਇਹਨਾਂ ਦੇ ਪੇਸ਼ੈਂਟਸ ਹੈਗੇ ਲੀਵਰ ਦੇ, ਗੈਸਟ੍ਰੋ ਦੇ, ਜਿਹੜੇ ਲੀਵਰ ਦੇ, ਅਲਕੋਹਲ ਦੇ, ਲੀਵਰ ਸਰੋਸਿਸ ਦੇ ਜਿਹੜੇ ਇਹਨਾਂ ਦੇ ਪੇਸ਼ੈਂਟਸ ਹੈਗੇ, ਉਹ ਸਭ ਨੂੰ ਬੁਲਾ ਕੇ ਅਸੀਂ ਇਹਨਾਂ ਨੂੰ ਚੈੱਕ ਕਰਾਇਆ ਤੇ ਡਾਕਟਰ ਗੌਰਵ ਮਹੇਸ਼ਵਰੀ ਆਪਣੀ ਹਰ ਅ, ਮਹੀਨੇ ਵੀਡੀਓ ਕਾਲ ਤੋਂ ਸਾਨੂੰ ਇਹ ਸੇਵਾਵਾਂ ਦਿੰਦੇ ਆ, ਪਰ ਅੱਜ ਇਹ ਪਰਸਨਲੀ ਇੱਥੇ ਆਏ ਹੋਏ ਆ ਤੇ ਇਹ ਆ ਕੇ ਹਰ ਪੇਸ਼ੈਂਟ ਨੂੰ ਆਪਣਾ ਚੈੱਕ ਵੀ ਕਰਦੇ ਪਏ ਨਾਲ ਨਾਲ। ਫਾਈਬਰ ਸਕੈਨ ਜਿਹੜਾ ਹੋ ਰਿਹਾ ਹੈ ਤੇ ਕੰਸੈਸ਼ਨ ਰੇਟ 'ਤੇ ਹੋ ਰਿਹਾ, ਡਿਸਕਾਊਂਟਡ 'ਤੇ ਹੋ ਰਿਹਾ, ਨਾਲੇ ਡਾਕਟਰ ਗੌਰਵ ਉਹਨਾਂ ਨੂੰ ਲੀਵਰ ਦਾ ਚੈੱਕਅਪ ਵੀ ਕਰ ਰਹੇ ਆ। ਅਸੀਂ ਹੋਰ ਦੱਸਣਾ ਚਾਹਾਂਗੇ ਜੀ, ਹਰ ਤਿੰਨ ਮਹੀਨੇ 'ਚ ਡਾਕਟਰ ਗੌਰਵ ਨੇ ਇੰਡੀਆ ਆਉਣਾ ਹੁੰਦਾ ਜੀ। ਇਹ ਜਿਹੜੇ ਵੀ ਪੇਸ਼ੈਂਟਸ ਲੀਵਰ ਦਾ ਟਰੀਟਮੈਂਟ ਚਾਹੁੰਦੇ ਆ, ਲੀਵਰ ਦਾ ਟਰੀਟਮੈਂਟ ਜਿਹੜਾ ਸਪੈਸੀਫਿਕ ਲੀਵਰ ਦੀ ਪ੍ਰੋਬਲਮਸ ਹੁੰਦੀ ਇਹਨਾਂ ਨੂੰ, ਗੈਸਟ੍ਰੋ ਦੀ ਪ੍ਰੋਬਲਮਸ ਹੁੰਦੀ ਹੈ, ਉਹ ਜ਼ਰੂਰ ਆ ਕੇ ਸਾਨੂੰ ਦਿਖਾਏ ਇੱਕ ਵਾਰ। ਅਸੀਂ ਇਹਨਾਂ ਨਾਲ ਸੰਪਰਕ ਕਰਾਂਗੇ, ਵੀਡੀਓ ਕਾਲ ਤੇ ਵੀ ਕਰ ਸਕਦੇ ਤੇ ਹਰ ਤਿੰਨ ਮਹੀਨੇ 'ਚ ਇੱਕ ਵਾਰ ਇੱਥੇ ਲਾਈਫ ਲਾਈਨ ਹਸਪਤਾਲ 'ਚ ਆ ਕੇ ਚੈੱਕ ਵੀ ਕਰਾ ਸਕਦੇ।